ਸਾਡੇ ਇਲਾਕੇ ਦੇ ਵਿੱਚ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਵੀ ਬਾਬਾ ਮਸਤੂ ਜੀ ਦਾ ਇਹ ਅਸਥਾਨ ਜਿਹੜਾ ਕੀ ਇਹਦਾ ਇਤਿਹਾਸ ਹੈ। ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ, ਜਿਸ ਵੇਲੇ ਜਨਮ ਸਾਖੀ ਬਾਬਾ ਬੁੱਢਾ ਸਾਹਿਬ ਜੀ ਦੀ ਅਸੀਂ ਪੜ੍ਹਦੇ ਹਾਂ, 13ਵੇਂ ਅਧਿਆਏ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਦੇ ਸੁਪੁੱਤਰ ਹੋਏ ਭਾਈ ਭਾਨਾ ਜੀ। ਭਾਈ ਭਾਨਾ ਜੀ ਦਾ ਪੁੱਤਰ ਭਾਈ ਸਰਵਣ, ਭਾਈ ਸਰਵਣ ਜੀ ਦਾ ਪੁੱਤਰ ਹੈ ਭਾਈ ਝੰਡਾ ਸਾਹਿਬ ਜੀ। ਇਹ ਭਾਈ ਝੰਡਾ ਸਾਹਿਬ ਜੀ ਉਹ ਨੇ ਜਿਨ੍ਹਾਂ ਨੇ ਅੱਠਵੇਂ ਸਤਿਗੁਰੂ ਬਾਲਾ ਪ੍ਰੀਤਮ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ, ਅੱਠਵੇਂ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦਾ ਤਿਲਕ ਦਿੱਤਾ ਭਾਈ ਝੰਡਾ ਸਾਹਿਬ ਜੀ ਨੇ। ਭਾਈ ਝੰਡਾ ਸਾਹਿਬ ਜੀ ਦਾ ਸੁਪੁੱਤਰ ਹੈ ਬਾਬਾ ਗੁਰਦਿੱਤਾ ਜੀ, ਜਿਹੜੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੂੰ ਗੁਰਤਾ ਗੱਦੀ ਦਾ ਤਿਲਕ ਦਿੰਦੇ ਨੇ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਜਿਸ ਵੇਲੇ ਦਿੱਲੀ ਨੂੰ ਜਾਂਦੇ ਨੇ ਕੁਰਬਾਨੀ ਦੇਣ ਵਾਸਤੇ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਤੋਂ ਪਹਿਲਾਂ ਹੀ ਬਾਬਾ ਗੁਰਦਿੱਤਾ ਜੀ ਨੇ ਆਪਣਾ ਸਰੀਰ ਜਿਹੜਾ ਹੈ ਉਹ ਤਿਆਗ ਦਿੱਤਾ। ਸਤਿਗੁਰੂ ਜੀ, ਮੈਂ ਤੁਹਾਡੀ ਸ਼ਹੀਦੀ ਨਹੀਂ ਦੇਖ ਸਕਦਾ। ਬਾਬਾ ਗੁਰਦਿੱਤਾ ਜੀ ਦਾ ਸੁਪੁੱਤਰ ਹੈ ਭਾਈ ਰਾਮ ਕੁੰਵਰ ਜੀ, ਜਿਹੜੇ ਅੰਮ੍ਰਿਤ ਛਕ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਤੋਂ ਖੰਡੇ ਦੀ ਪੌਲ ਲੈ ਕੇ, ਜਿਨ੍ਹਾਂ ਦਾ ਨਾਮ ਭਾਈ ਗੁਰਬਖਸ਼ ਸਿੰਘ ਹੋਇਆ। ਜਿਸ ਵੇਲੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੇ ਆਪਣੀ ਸ਼ਹਾਦਤ ਦਿੱਤੀ ਤੇ ਬਾਬਾ ਗੁਰਦਿੱਤਾ ਜੀ ਪਹਿਲਾਂ ਹੀ ਚਲਾਣਾ ਕਰ ਗਏ, ਤੇ ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੂੰ ਗੁਰਤਾ ਗੱਦੀ ਦਾ ਤਿਲਕ ਜਿਹੜਾ ਹੈ ਭਾਈ ਰਾਮ ਕੁੰਵਰ ਜੀ, ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਵੀ ਇਹਨਾਂ ਦੀ 3 ਸਾਲ ਦੀ ਉਮਰ ਸੀ ਭਾਈ ਰਾਮ ਕੁੰਵਰ ਜੀ ਦੀ, ਜਿਨ੍ਹਾਂ ਨੇ ਉਸ ਵੇਲੇ 3 ਸਾਲ ਦੀ ਉਮਰ ਦੇ ਵਿੱਚ 9 ਸਾਲ ਦੇ ਬਾਲ ਗੋਬਿੰਦ ਰਾਏ ਜੀ ਨੂੰ ਗੁਰਤਾ ਗੱਦੀ ਦਾ ਤਿਲਕ ਦਿੱਤਾ। ਮਾਤਾ ਗੁਜਰ ਕੌਰ ਜੀ ਨੇ ਹੱਥ ਦੇ ਵਿੱਚ ਚੁੱਕਿਆ ਹੈ ਭਾਈ ਰਾਮ ਕੁੰਵਰ ਜੀ ਨੂੰ। ਇਹ ਬਾਬਿਆਂ ਦੀ ਅੰਸ ਬੰਸ ਹੈ ਭਾਈ ਝੰਡਾ ਜੀ। ਰਮਦਾਸ ਝੰਡਾ ਰਮਦਾਸਪੁਰ ਜਿਹੜਾ ਨਗਰ ਹੈ ਭਾਈ ਝੰਡਾ ਜੀ ਦੇ ਨਾਮ ਤੋਂ ਵਸਿਆ। ਰਮਦਾਸ ਨਗਰ ਦੇ ਵਿੱਚ ਇਹਨਾਂ ਦਾ ਡੇਰਾ ਅਸਥਾਨ ਹੈ। ਬਹੁਤ ਸਾਰੀਆਂ ਸੰਗਤਾਂ ਆਉਂਦੀਆਂ ਨੇ, ਦਰਸ਼ਨ ਦੀਦਾਰ ਕਰਦੀਆਂ ਨੇ ਆ ਕੇ। ਬਾਬਾ ਮਸਤੂ ਜੀ ਦੇ ਪਿਤਾ ਹੋਏ ਨੇ ਭਾਈ ਤਰਲੋਕਾ ਜੀ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਇਹਨਾਂ ਦਾ ਪਿੰਡ ਹੈ ਤੁੰਗ ਪਰਗਨਾ। ਇਸ ਨਗਰ ਦੇ ਰਹਿਣ ਵਾਲੇ ਨੇ ਭਾਈ ਤਰਲੋਕਾ ਜੀ। ਤੇ ਭਾਈ ਝੰਡਾ ਸਾਹਿਬ ਜੀ ਦੇ ਕੋਲ ਬਹੁਤ ਸਾਰੀਆਂ ਸਿੱਖ ਸੰਗਤਾਂ ਆਉਂਦੀਆਂ ਨੇ। ਬਾਬਾ ਮਸਤੂ ਜੀ ਵੀ ਉੱਥੇ ਪਹੁੰਚੇ ਇੱਕ ਦਿਨ ਦਰਸ਼ਨ ਕਰਨ ਵਾਸਤੇ। ਕੀ ਵੇਖਿਆ?
ਕੋਈ ਸੁਦਾਗਰ ਆਇਆ ਹੈ, ਖੱਚਰਾਂ ਦਾ ਵਪਾਰ ਕਰਦਾ, ਬਾਹਰ ਖੱਚਰਾਂ ਬਹੁਤ ਸੁੰਦਰ ਨੇ ਉਹਦੇ ਕੋਲ। ਭਾਈ ਝੰਡਾ ਜੀ ਨੇ ਪ੍ਰਸ਼ਾਦਾ ਛਕਣਾ ਸੀ। ਇਹਨਾਂ ਦਾ ਜਿਹੜਾ ਲਾਂਗਰੀ ਹੈ, ਉਹ ਸਿੱਖ ਨੇ ਆ ਕੇ ਆਖਿਆ, ਭਾਈ ਸਾਹਿਬ ਜੀ ਪ੍ਰਸ਼ਾਦਾ ਛਕਣਾ ਕਰੋ। ਤੇ ਭਾਈ ਝੰਡਾ ਸਾਹਿਬ ਜੀ ਕਹਿੰਦੇ ਨੇ, ਭਾਈ ਗੁਰਸਿੱਖਾ ਅੱਜ ਪ੍ਰਸ਼ਾਦਾ ਲੇਟ ਹੋ ਗਿਆ, ਕੀ ਗੱਲ? ਤੇ ਭਾਈ ਝੰਡਾ ਸਾਹਿਬ ਜੀ ਨੂੰ ਲਾਂਗਰੀ ਸਿੱਖ ਕਹਿੰਦਾ ਵੀ ਭਾਈ ਸਾਹਿਬ ਜੀ, ਬਾਹਰ ਇੱਕ ਸੁਦਾਗਰ ਜਿਹੜਾ ਖੱਚਰਾਂ ਲੈ ਕੇ ਆਇਆ, ਬੜੀਆਂ ਸੁੰਦਰ ਖੱਚਰਾਂ ਨੇ ਉਹਦੀਆਂ, ਤੇ ਉਹਦੀਆਂ ਖੱਚਰਾਂ ਵੇਖਣ ਵਾਸਤੇ ਸਾਰੇ ਹੀ ਸਿੱਖ ਜਿਹੜੇ ਨੇ ਉਹ ਬਾਹਰ ਚਲੇ ਗਏ, ਮੈਂ ਵੀ ਚਲਾ ਗਿਆ, ਇਸ ਕਰਕੇ ਥੋੜਾ ਜਿਹਾ ਪ੍ਰਸ਼ਾਦੇ ਦਾ ਸਮਾਂ ਲੇਟ ਹੋ ਗਿਆ। ਤੇ ਭਾਈ ਝੰਡਾ ਸਾਹਿਬ ਜੀ ਨੇ ਆਖਿਆ ਵੀ ਤੁਹਾਨੂੰ ਖੱਚਰਾਂ ਫਿਰ ਇੱਥੇ ਮੰਗਵਾ ਦਿੰਨੇ ਆ, ਨਾਲੇ ਗੁਰੂ ਘਰ ਦੇ ਵਿੱਚ ਖੱਚਰਾਂ ਦੇ ਕੋਲੋਂ ਸੇਵਾ ਕਰਵਾਇਆ ਕਰਿਓ, ਕੋਈ ਭਾਰ ਢੋਣਾ ਹੋਵੇ। ਲਾਗੇ ਇੱਕ ਸਿੱਖ ਨੇ ਆਖਿਆ ਵੀ ਤੁਸੀਂ ਖੱਚਰਾਂ ਕੀ ਮੰਗਵਾਉਣੀ ਹੈ, ਜਿਹੜਾ ਆਪਣਾ ਬਾਬਾ ਮਸਤੂ ਹੈ ਇਹਦੇ ਕੋਲ ਵੀ ਬੜੀਆਂ ਸੁੰਦਰ ਖੱਚਰਾਂ ਨੇ, ਕਈ ਕਈ ਘੜੀਆਂ ਸਮਾਂ ਜਿਹੜਾ ਉਹ ਕਿੰਨਾ ਭਾਰ ਚੁੱਕ ਕੇ ਤੁਰ ਲੈਂਦੀਆਂ ਨੇ। ਤੇ ਭਾਈ ਝੰਡਾ ਸਾਹਿਬ ਜੀ ਨੇ ਫਿਰ ਬਾਬਾ ਮਸਤੂ ਜੀ ਨੂੰ ਪੁੱਛਿਆ ਵੀ ਤੁਸੀਂ ਕੀ ਕਰਦੇ ਹੋ? ਬਾਬਾ ਮਸਤੂ ਜੀ ਨੇ ਦੱਸਿਆ ਭਾਈ ਝੰਡਾ ਸਾਹਿਬ ਜੀ ਨੂੰ ਵੀ ਮੈਂ ਡਾਕੇ ਮਾਰਦਾ, ਚੋਰੀਆਂ ਕਰਦਾ, ਕਦੇ ਕਿਸੇ ਗਰੀਬ ਨੂੰ ਨਹੀਂ ਲੁੱਟਿਆ। ਜੇ ਮੈਂ ਲੁੱਟਦਾ ਕਦੇ ਵੀ 1000 ਤੋਂ ਘੱਟ ਕਦੇ ਕਿਸੇ ਨੂੰ ਲੁੱਟਿਆ ਨਹੀਂ। ਕਹਿੰਦੇ ਇਹ ਜਿਹੜੀ ਤੇਰੀ ਖੱਚਰਾਂ ਦੀ ਭੇਟਾ ਹੈ, ਅਰਦਾਸ ਕਰ ਦਿੰਨੇ ਆ ਗੁਰੂ ਘਰ ਦੇ ਵਿੱਚ, ਪ੍ਰਵਾਨ ਹੋ ਜਾਣਗੀਆਂ। ਪਹਿਲਾਂ ਪੁੱਛਿਆ ਵੀ ਇਹ ਜਿਹੜੀਆਂ ਖੱਚਰਾਂ ਇਹ ਚੋਰੀ ਦੀਆਂ ਤੇ ਨਹੀਂ? ਕਹਿੰਦੇ ਜੀ ਨਹੀਂ, ਇਹ ਮੇਰੇ ਪਿਤਾ ਜੀ ਦੀਆਂ ਨੇ, ਇਹਦੇ ਵਿੱਚ ਚੋਰੀ ਦਾ ਕੋਈ ਵੀ ਧਨ ਨਹੀਂ ਲਾਇਆ। ਫਿਰ ਉੱਥੇ ਉਹਨਾਂ ਨੇ ਬਚਨ ਆਖੇ ਬਾਣੀ ਦੇ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੈ ਜਾਂ ਮੁਰਦਾਰ ਨਾ ਖਾਏ। ਪਰਾਇਆ ਹੱਕ ਜਿਹੜਾ ਖਾਣਾ ਬਾਬਾ ਮਸਤੂ ਜੀ ਮੁਸਲਮਾਨ ਵਾਸਤੇ ਸੂਰ ਦੇ ਬਰਾਬਰ ਹੈ, ਹਿੰਦੂ ਵਾਸਤੇ ਗਾਈ ਦੇ ਬਰਾਬਰ ਹੈ। ਗੁਰ ਪੀਰ ਵੀ ਤਾਂ ਹਾਮਾ ਭਰੇਗਾ, ਤਾਂ ਹਾਮੀ ਭਰੇਗਾ, ਜੇ ਇਹ ਜਿਹੜਾ ਮੁਰਦਾਰ ਜਿਹੜਾ ਲੋਕਾਂ ਦਾ ਧਨ ਹੈ ਇਹ ਖਾਣਾ ਛੱਡ ਦਵੋਗੇ। ਦੋਵੇਂ ਹੱਥ ਜੋੜ ਕੇ ਮਾਫੀ ਮੰਗੀ। ਭਾਈ ਝੰਡਾ ਜੀ ਨੇ ਫਿਰ ਕਿਰਪਾ ਕੀਤੀ।
ਸਤਵੇਂ ਪਾਤਸ਼ਾਹ ਧੰਨ ਗੁਰੂ ਹਰਰਾਏ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਮਿਲਾਪ ਹੁੰਦਾ। ਸਤਵੇਂ ਪਾਤਸ਼ਾਹ ਦੇ ਕੋਲੋਂ ਭਾਈ ਝੰਡਾ ਸਾਹਿਬ ਜੀ ਨੇ ਬਾਬਾ ਮਸਤੂ ਜੀ ਨੂੰ ਫਿਰ ਨਾਮਦਾਨ ਜਿਹੜਾ ਹੈ ਉਹ ਦਵਾਇਆ। ਸਤਵੇਂ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਕੀਤੇ ਬਾਬਾ ਮਸਤੂ ਜੀ ਨੇ। ਅੱਠਵੇਂ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਕੀਤੇ ਬਾਬਾ ਮਸਤੂ ਜੀ ਨੇ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਕੀਤੇ ਬਾਬਾ ਮਸਤੂ ਜੀ ਨੇ। ਏਡੀ ਮਹਾਨ ਸ਼ਖਸੀਅਤ ਹੋਏ ਨੇ ਬਾਬਾ ਮਸਤੂ ਜੀ, ਜਿਨ੍ਹਾਂ ਦਾ ਇਤਿਹਾਸ ਜਿਹੜਾ ਹੈ ਉਹ ਵਾਚਿਆ ਹੀ ਨਹੀਂ ਗਿਆ। ਇਤਿਹਾਸ ਤੋਂ ਬਹੁਤ ਸਾਡੇ ਪ੍ਰਚਾਰਕ ਵੀਰ ਜਿਹੜੇ ਉਹ ਵੀ ਅਣਜਾਣ ਨੇ ਬਾਬਾ ਮਸਤੂ ਜੀ ਦੇ ਇਤਿਹਾਸ ਤੋਂ। ਨਗਰ ਦੇ ਵਿੱਚ ਭਾਵੇਂ ਉਹਨਾਂ ਦੀ ਅੰਸ ਬੰਸ ਵਸਦੀ ਹੈ, ਪੂਰਾ ਪਰਿਵਾਰ ਪੂਰਾ ਪਿੰਡ ਜਿਹੜਾ ਉਹਨਾਂ ਦੀ ਹੀ ਅੰਸ ਬੰਸ ਹੈ, ਪਰ ਇਤਿਹਾਸ ਦੀ ਜ਼ਿਆਦਾ ਜਾਣਕਾਰੀ ਨਹੀਂ। ਫਿਰ ਬਾਬਾ ਮਸਤੂ ਜੀ ਤੇ ਹੋਰ ਕਿਰਪਾ ਕੀਤੀ ਭਾਈ ਝੰਡਾ ਸਾਹਿਬ ਜੀ ਨੇ। ਇੱਥੇ ਰਮਦਾਸ ਹੀ ਰਹਿ ਕੇ ਲੰਗਰਾਂ ਦੇ ਵਿੱਚ ਸੇਵਾ ਕਰਦੇ ਨੇ, ਘੋੜਿਆਂ ਦੀ ਸੇਵਾ ਕਰਦੇ ਨੇ। ਇੰਨੇ ਸੇਵਾ ਦੇ ਵਿੱਚ ਮਸਤ ਹੋਏ, ਇੰਨੇ ਮਸਤਾਨੇ ਹੋਏ, ਸੇਵਾ ਕਰਦਿਆਂ ਕਰਦਿਆਂ ਭੋਜਨ ਪ੍ਰਸ਼ਾਦਾ ਛੱਡ ਦਿੱਤਾ ਤੇ ਗੁਰੂ ਘਰ ਦੇ ਵਿੱਚ ਜਿਹੜੇ ਘੋੜੇ ਸੀ, ਜਿਹੜਾ ਘੋੜਿਆਂ ਨੂੰ ਦਾਣਾ ਪਾਉਂਦੇ ਸੀ, ਉਹੀ ਛਕ ਕੇ ਆਪਣੇ ਪੇਟ ਦੀ ਪੂਰਤੀ ਕਰਦੇ। ਭਾਈ ਝੰਡਾ ਸਾਹਿਬ ਜੀ ਨੂੰ ਪਤਾ ਲੱਗਾ ਵੀ ਬਾਬਾ ਮਸਤੂ ਜੀ ਲੰਗਰ ਦੇ ਵਿੱਚੋਂ ਪ੍ਰਸ਼ਾਦਾ ਨਹੀਂ ਛਕਦੇ। ਕੋਲ ਬੁਲਾਇਆ, ਆਖਿਆ ਕੀ ਗੱਲ ਲੰਗਰ ਦੇ ਵਿੱਚੋਂ ਪ੍ਰਸ਼ਾਦਾ ਨਹੀਂ ਛਕਦੇ ਤੁਸੀਂ? ਦੋਵੇਂ ਹੱਥ ਜੋੜੇ ਬਾਬਾ ਮਸਤੂ ਜੀ ਕਹਿੰਦੇ, ਭਾਈ ਸਾਹਿਬ ਜੀ ਮੇਰੀ ਕਿਹੜੀ ਕੋਈ ਇੰਨੀ ਸੇਵਾ ਹੈ ਵੱਡੀ ਵੀ ਜਿਹੜਾ ਗੁਰੂ ਘਰ ਦਾ ਅੰਨ ਮੈਂ ਖਾਵਾਂ। ਤੇ ਭਾਈ ਝੰਡਾ ਸਾਹਿਬ ਜੀ ਨੇ ਆਖਿਆ ਵੀ ਨਹੀਂ, ਸਤਿਗੁਰੂ ਜੀ ਦੇ ਲੰਗਰਾਂ ਦੇ ਵਿੱਚੋਂ ਪ੍ਰਸ਼ਾਦਾ ਛਕਣਾ। ਕਹਿੰਦੇ ਦੋ ਭਰੀਆਂ ਦੋ ਪੰਡਾਂ ਮੈਂ ਬਾਲਣ ਦੀਆਂ ਲੈ ਕੇ ਆਉਣਾ ਤੇ ਇਹਦੀ ਬਾਬਤ ਇਹਦੇ ਕਰਕੇ ਇਹਨਾਂ ਭਾਰ ਚੁੱਕਾ, ਲੰਗਰਾਂ ਦੇ ਵਿੱਚੋਂ ਪ੍ਰਸ਼ਾਦਾ ਛਕਾਂ। ਉਹਨਾਂ ਦਾ ਹੁਕਮ ਮੰਨ ਕੇ ਫਿਰ ਲੰਗਰਾਂ ਦੇ ਵਿੱਚੋਂ ਪ੍ਰਸ਼ਾਦਾ ਛਕਣਾ ਸ਼ੁਰੂ ਕੀਤਾ। ਤੇ ਫਿਰ ਵੀ ਕਹਿੰਦੇ ਬਿਨਾਂ ਲੂਣ ਤੋਂ ਅਲੂਣਾ ਪ੍ਰਸ਼ਾਦਾ ਛਕਦੇ ਸੀ। ਫਿਰ ਇਹਨਾਂ ਦਾ ਨਾਮ ਜਿਹੜਾ ਹੈ ਅਲੂਣਾ ਵੀ, ਭਾਈ ਅਲੂਣਾ ਵੀ ਕਹਿ ਦਿੱਤਾ ਜਾਂਦਾ। ਆਪ ਜਿਸ ਨਗਰ ਦੇ ਵਿੱਚ ਸੱਜ ਬੈਠੇ ਹੋ, ਇਸ ਨਗਰ ਦੇ ਵਿੱਚ ਨੇਤ ਈਸ਼ਵਰ ਡਾਕੀ ਨਾਮ ਦੀ ਕੋਈ ਬਿਮਾਰੀ ਜਿਹੜੀ ਮਹਾਮਾਰੀ ਫੈਲੀ ਤੇ ਮਹਾਮਾਰੀ ਫੈਲਣ ਦੇ ਨਾਲ ਪੂਰਾ ਨਗਰ ਜਿਹੜਾ ਹੈ ਤਬਾਹ ਹੋ ਗਿਆ। ਸਾਰੇ ਹੀ ਨਗਰ ਦੇ ਲੋਕਾਂ ਦੀ ਮੌਤ ਹੋ ਗਈ। ਪਿੰਡ ਦੇ ਵਿੱਚੋਂ ਇੱਕ ਮਾਈ ਬਚਦੀ ਹੈ ਤੇ ਉਹਦੀ ਧੀ ਬਚਦੀ ਹੈ।
ਉਹ ਦਰਸ਼ਨ ਕਰਨ ਵਾਸਤੇ ਰਮਦਾਸ ਨਗਰ ਦੇ ਵਿੱਚ ਪਹੁੰਚਦੇ ਨੇ। ਭਾਈ ਝੰਡਾ ਸਾਹਿਬ ਜੀ ਦੇ ਦਰਸ਼ਨ ਕੀਤੇ, ਸਾਰਾ ਕੁਝ ਉਹਨਾਂ ਨੂੰ ਦੱਸਿਆ। ਮਾਈ ਦੇ ਨਾਲ ਮੁਟਿਆਰ ਧੀ ਹੈ ਤੇ ਫਿਰ ਉਹ ਮੁਟਿਆਰ ਧੀ ਦਾ ਜਿਹੜਾ ਵਿਆਹ ਹੈ ਭਾਈ ਝੰਡਾ ਸਾਹਿਬ ਜੀ ਨੇ ਬਾਬਾ ਮਸਤੂ ਜੀ ਦੇ ਨਾਲ ਕਰਵਾਇਆ ਰਮਦਾਸ ਨਗਰ ਦੇ ਵਿੱਚ ਹੀ। ਉਹ ਮਾਈ ਦੇ ਨਾਮ ਦੇ ਉੱਪਰ ਇਸ ਪਿੰਡ ਦੀ 600 ਵਿਘਾ ਜ਼ਮੀਨ ਸੀ। ਫਿਰ ਬਾਬਾ ਮਸਤੂ ਜੀ ਨੂੰ ਭਾਈ ਝੰਡਾ ਸਾਹਿਬ ਜੀ ਨੇ ਕੁਝ ਕੁ ਸਿੱਖ ਦੇ ਕੇ ਇਸ ਨਗਰ ਦੇ ਵਿੱਚ ਭੇਜਿਆ। ਉਹਨਾਂ ਨੇ ਆ ਕੇ ਫਿਰ ਇਹ ਨਗਰ ਨੂੰ ਵਸਾਉਣਾ ਕੀਤਾ। ਇਹਦਾ ਨਾਮ ਵੀ ਉਹਨਾਂ ਨੇ ਤੁੰਗ ਨਗਰ ਰੱਖਿਆ, ਜਿਹੜਾ ਉਹਨਾਂ ਦਾ ਆਪਣਾ ਪਿੰਡ ਤੁੰਗ ਸੀ। ਇੰਨੀ ਕਿਰਪਾ ਹੋਈ ਪਰਮੇਸ਼ਰ ਦੀ, ਘਰ ਦੇ ਵਿੱਚ ਚਾਰ ਪੁੱਤਰਾਂ ਨੇ ਜਨਮ ਲਿਆ। ਉਹਨਾਂ ਚਾਰਾਂ ਪੁੱਤਰਾਂ ਦੇ ਵਿੱਚੋਂ ਤਿੰਨ ਪੁੱਤਰ ਜਿਹੜੇ ਨੇ ਉਹਨਾਂ ਨੇ ਗ੍ਰਹਿਸਤ ਧਰਮ ਧਾਰਨ ਕੀਤਾ। ਇੱਕ ਬਿਅੰਗਮ ਰਹਿੰਦੇ ਨੇ, ਉਹ ਜਵਾਨੀ ਦੇ ਵਿੱਚ ਅਕਾਲ ਚਲਾਉਣਾ ਕਰ ਜਾਂਦੇ ਨੇ। ਫਿਰ ਉਹਨਾਂ ਤਿੰਨਾਂ ਸੁਪੁੱਤਰਾਂ ਤੋਂ ਬਾਬਾ ਮਸਤੂ ਜੀ ਦੀ ਅੰਸ਼ ਬੰਸ ਅੱਗੇ ਜਿਹੜਾ ਇਹ ਉਹਨਾਂ ਦਾ ਪਰਿਵਾਰ ਹੈ, ਉਹਨਾਂ ਦੀ ਪੀੜ੍ਹੀ ਜਿਹੜੀ ਹੈ ਅੱਗੇ ਚੱਲਦੀ ਆਉਂਦੀ ਹੈ। ਥੋੜੇ ਦਿਨ ਪਹਿਲਾਂ ਇੱਥੇ ਕੋਈ ਸਿੰਘ ਬੈਠਾ ਸੀ ਤੇ ਕਹਿੰਦਾ ਸੀ, ਬਾਬਾ ਜੀ ਇਤਿਹਾਸ ਦੇ ਵਿੱਚ ਵੀ ਜ਼ਿਕਰ ਆਉਂਦਾ ਕਈ ਥਾਵਾਂ ਤੇ ਵੀ ਸਤਿਗੁਰੂ ਜੀ ਨੇ ਆਖਿਆ ਤੇਰੀਆਂ 21 ਕੁਲਾਂ ਤਰ ਗਈਆਂ। ਜਿਹੜੇ ਨਾਮ ਜਪਣ ਵਾਲੇ ਨੇ ਉਹਨਾਂ ਦੀ 21 ਕੁਲਾਂ ਤਰ ਜਾਂਦੀਆਂ, ਤੇ ਸਾਡੇ ਤੇ ਬਾਬਾ ਮਸਤੂ ਜੀ ਦੇ ਫਿਰ ਅਸੀਂ ਉਹਨਾਂ ਦਾ ਪਰਿਵਾਰ ਆ, ਇਸ ਹਿਸਾਬ ਨਾਲ ਸਾਡਾ ਵੀ ਪਾਰ ਉਤਾਰਾ ਹੋ ਜਾਵੇਗਾ। 21 ਕੁਲਾਂ ਤੇ ਤਰਦੀਆਂ ਨੇ ਜੇ ਗੁਰੂ ਦਾ ਕੋਈ ਹੁਕਮ ਮੰਨੇ, ਗੁਰੂ ਦੇ ਭਾਣੇ ਦੇ ਵਿੱਚ ਰਵੇ। ਜਿਹੜਾ ਫਿਰ ਆਪਣੇ ਭਾਣੇ ਦੇ ਵਿੱਚ ਚੱਲਦਾ ਉਹਦੀਆਂ 21 ਕੁਲਾਂ ਨਹੀਂ ਤਰਦੀਆਂ। ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦਾ ਪੁੱਤਰ ਹੈ ਪ੍ਰਿਥੀ ਚੰਦ, ਗੁਰੂ ਘਰ ਦੇ ਨਾਲ ਕਿੰਨੀ ਈਰਖਾ ਕੀਤੀ, ਈਰਖਾ ਦੇ ਵਸ ਹੋ ਕੇ ਕਿਵੇਂ ਉਹ ਮਰਿਆ। ਚੰਦੂ ਦੇ ਨਾਲ ਰਲਿਆ, ਚੰਦੂ ਨੇ ਚਿੱਠੀ ਪਾ ਕੇ ਪ੍ਰਿਥੀ ਚੰਦ ਨੂੰ ਬੁਲਾਇਆ ਵੀ ਆ ਤੇਰਾ ਮਲਾਪ ਜਿਹੜਾ ਹੈ ਬਾਦਸ਼ਾਹ ਦੇ ਨਾਲ ਤੇਰੀ ਮੀਟਿੰਗ ਕਰਵਾਉਣਾ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਤੋਂ ਪਹਿਲਾਂ ਪ੍ਰਿਥੀਆ ਜਿਹੜਾ ਹੈ ਆਪਣੇ ਨਗਰ ਤੋਂ ਚੱਲਦਾ, ਜਿਸ ਵੇਲੇ ਤਰਨ ਤਾਰਨ ਪਹੁੰਚਿਆ, ਸਿੱਖਾਂ ਨੇ ਆਖਿਆ ਜੀ ਇਹ ਸਥਾਨ ਤੁਹਾਡਾ ਹੈ, ਅੰਮ੍ਰਿਤ ਸਰੋਵਰ, ਇੱਥੇ ਇਸ਼ਨਾਨ ਕਰੋ। ਤੇ ਪ੍ਰਿਥੀਏ ਨੇ ਆਖਿਆ ਵੀ ਇਹ ਤੇ ਛੱਪੜ ਹੈ, ਇਹ ਛੱਪੜ ਦੇ ਵਿੱਚ ਇਸ਼ਨਾਨ ਕਰਕੇ ਹੋਰ ਗੰਦਿਆਂ ਹੋਣਾ, ਆਓ ਜਿਹੜਾ ਮੈਂ ਅਸਥਾਨ ਬਣਾਇਆ ਉੱਥੇ ਜਾ ਕੇ ਤੁਹਾਨੂੰ ਇਸ਼ਨਾਨ ਕਰਵਾਉਣਾ। ਹਰਮੰਦਰ ਸਾਹਿਬ ਦੀ ਨਕਲ ਕਰਕੇ ਇਹਨੇ ਅਸਥਾਨ ਬਣਾਇਆ ਸੀ।
ਫਿਰ ਇਹ ਈਰਖਾ ਦੇ ਵਸ ਇਹਨਾਂ ਕੋਈ ਇਹਦੇ ਕੋਲ ਦਹੀਂ ਲੈ ਕੇ ਆਇਆ ਤੇ ਚੌਲ ਲੈ ਕੇ ਆਇਆ, ਈਰਖਾ ਦੇ ਵਸ ਦੇ ਵਿੱਚ ਖਾਈ ਗਿਆ ਤੇ ਇਦਾਂ ਫਿਰ ਰਾਤ ਨੂੰ ਪੀੜ ਉੱਠੀ ਢਿੱਡ ਦੇ ਵਿੱਚ ਤੇ ਉਹ ਪੀੜ ਦੇ ਨਾਲ ਹੀ ਸੰਸਾਰ ਤੋਂ ਕੂਚ ਕਰ ਗਿਆ। ਇਸੇ ਤਰ੍ਹਾਂ ਗੁਰੂ ਦਾ ਪੁੱਤਰ ਹੈ ਭਾਵੇਂ, ਬਾਬਾ ਮਹਾਦੇਵ ਜੀ ਨੇ ਆਖਿਆ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਵੀ ਸੱਚਖੰਡ ਦੇ ਵਿੱਚ ਲੰਘਾ ਲਈਏ, ਆਪਣਾ ਵੱਡਾ ਭਾਈ ਹੈ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨਹੀਂ, ਹਜੇ ਇਹਨੂੰ 3 ਜਨਮ ਜਿਹੜੇ ਹੋਰ ਲੈਣੇ ਪੈਣਗੇ ਨੇ। ਗੁਰੂ ਘਰ ਦੇ ਨਾਲ ਬੜੀ ਈਰਖਾ ਕੀਤੀ ਹੈ, ਬੜਾ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੂੰ ਇਹਨੇ ਤਪਾਉਣ ਦਾ ਯਤਨ ਕੀਤਾ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਸ਼ਹੀਦੀ ਦੇ ਕਾਰਨ ਦੇ ਵਿੱਚ ਵੀ ਪ੍ਰਿਥੀ ਚੰਦ ਦਾ ਜਿਹੜਾ ਬਹੁਤ ਜ਼ਿਆਦਾ ਹੱਥ ਹੈ। ਇਸੇ ਤਰ੍ਹਾਂ ਕੁਲਾਂ ਉਹਨਾਂ ਦੀਆਂ ਤਰਦੀਆਂ ਨੇ ਜਿਹੜੇ ਪਰਮੇਸ਼ਰ ਦੇ ਪਿਆਰੇ ਨੇ। ਇਹ ਜਿਹੜਾ ਅਸਥਾਨ ਹੈ, ਇਹਦੇ ਅਸਥਾਨ ਦੇ ਬਾਬਤ ਸਾਡੇ ਨਗਰ ਦੇ ਇਲਾਕੇ ਦੇ ਇੱਕ ਪ੍ਰਚਾਰਕ ਨੇ, ਉਹਨਾਂ ਨੇ ਪਿੱਛੇ ਜਿਹੇ ਬੜੀ ਟੀਕਾ ਟਿੱਪਣੀ ਕੀਤੀ ਵੀ ਇਹ ਜਿਹੜਾ ਬਾਬਾ ਮਸਤੂ ਜੀ ਦਾ ਸਥਾਨ ਹੈ, ਇੱਥੇ ਮੜੀਆਂ ਕਬਰਾਂ ਬਣੀਆਂ ਹੋਈਆਂ, ਇੱਥੇ ਤੇ ਮੈਨੂੰ ਮੜ੍ਹੀ ਜਿਹੜੀ ਹੈ ਉਹ ਪ੍ਰਤੀਤ ਹੁੰਦੀ ਹੈ ਦੇਖ ਕੇ। ਆਪ ਉਹ ਜਿਹੜੇ ਬਾਬਿਆਂ ਦੀਆਂ ਬਰਸੀਆਂ ਮਨਾਉਂਦੇ ਨੇ, ਉਹ ਸਤਿਗੁਰੂ ਜੀ ਦੇ ਅੰਮ੍ਰਿਤ ਤੋਂ ਵੀ ਭਗੌੜੇ ਨੇ। ਸਤਿਗੁਰੂ ਜੀ ਦੀ ਜਿਹੜੀ ਸਿੱਖੀ ਹੈ, ਕੇਸ ਨੇ, ਉਹਨਾਂ ਤੋਂ ਵੀ ਭਗੌੜੇ ਨੇ ਤੇ ਟੀਕਾ ਟਿੱਪਣੀ ਕਰਦੇ ਨੇ ਬਾਬਾ ਮਸਤੂ ਜੀ ਦੇ, ਜਿਨ੍ਹਾਂ ਨੇ ਸਤਵੇਂ ਪਾਤਸ਼ਾਹ ਮਹਾਰਾਜ ਜੀ ਦੇ ਕੋਲੋਂ ਨਾਮ ਦੀ ਪ੍ਰਾਪਤੀ ਕੀਤੀ। ਜਿਹੜੇ ਬਾਬਾ ਬੁੱਢਾ ਸਾਹਿਬ ਜੀ ਦੇ ਦਰੋਂ ਘਰੋਂ ਵਰਸਾਏ ਹੋਏ ਬ੍ਰਹਮ ਗਿਆਨੀ, ਤੇ ਉਹ ਆਪ ਨਕਲੀ ਬ੍ਰਹਮ ਗਿਆਨੀਆਂ ਦੀਆਂ ਬਰਸੀਆਂ ਮਨਾਉਂਦੇ ਨੇ, ਜਿਨ੍ਹਾਂ ਨੇ ਕੇਸ ਵੀ ਕਟਾਏ ਹੋਏ ਨੇ, ਤੇ ਉਹ ਟੀਕਾ ਟਿੱਪਣੀ ਕਰਦੇ ਨੇ ਬਾਬਾ ਮਸਤੂ ਜੀ ਤੇ। ਉਹਨਾਂ ਨੂੰ ਬੇਨਤੀ ਹੈ ਵੀ ਇੱਕ ਵਾਰੀ ਇਤਿਹਾਸ ਜਿਹੜਾ ਹੈ ਉਹ ਵਾਚਨ, ਇਤਿਹਾਸ ਨੂੰ ਪੜ੍ਹਨ ਦਾ ਜਿਹੜਾ ਉਹ ਖੇਚਲ ਕਰਨ। ਸੋ ਇਤਨੀਆਂ ਕੁ ਵਿਚਾਰਾਂ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ। ਗੁਰੂ ਸਾਹਿਬ ਤੇ ਸੰਗਤਾਂ ਬਖਸ਼ਣ ਯੋਗ ਹੈ, ਬਖਸ਼ ਲੈਣਾ। ਸਤਿਗੁਰੂ ਜੀ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਸਾਹਿਬ। ਸਤਿਕਾਰਯੋਗ ਗਿਆਨੀ ਮਨਜੋਤ ਸਿੰਘ ਜੀ, ਇਸ ਅਸਥਾਨ ਦੇ ਮੁੱਖ ਗ੍ਰੰਥੀ, ਜਿਨ੍ਹਾਂ ਨੇ ਬੜੇ ਪ੍ਰੇਮ ਦੇ ਨਾਲ ਬਾਬਾ ਮਸਤੂ ਜੀ ਦਾ ਇਤਿਹਾਸ ਆਪ ਜੀ ਨੂੰ ਸਰਵਣ ਕਰਵਾਇਆ। ਹੁਣ ਗਿਆਨੀ ਗੁਰਮੇਜ ਸਿੰਘ ਜੀ ਬੀਏ ਸਾਹਿਬ ਮੇਰੇ ਵੱਡੇ ਵੀਰ ਹੈ, ਘੜੀ ਦੇ ਹਿਸਾਬ ਨਾਲ ਸਾਧ ਸੰਗਤ 10 ਮਿੰਟ ਅਸੀਂ ਪਹਿਲਾਂ ਹੀ ਲੇਟ ਚੱਲਣ ਡੇ ਆ, ਪਰ ਇੱਕ ਛੋਟੀ ਜਿਹੀ ਬੇਟੀ ਗੁਰਕੀਰਤ ਕੌਰ, ਉਹ ਕਵਿਤਾ ਬੋਲਣੀ ਚਾਹੁੰਦੀ ਹੈ। 5 ਮਿੰਟ ਗਿਆਨੀ ਜੀ ਦੇ ਕੋਲੋਂ ਹੋਰ ਮੰਗ ਲੈਂਦੇ ਆ। ਔਰ ਮੈਂ ਬੇਨਤੀ ਕਰਾਂ, ਬੇਟੀ ਗੁਰਕੀਰਤ ਕੌਰ 5 ਮਿੰਟ ਵਾਸਤੇ ਆਪ ਜੀ ਦੇ ਨਾਲ ਇਹ ਕਵਿਤਾ ਦੀ ਸਾਂਝ ਪਾਵੇਗੀ। ਉਹਨਾਂ ਤੋਂ ਉਪਰੰਤ ਪੰਥ ਦੇ ਬਹੁਤ ਸਤਿਕਾਰਯੋਗ ਵਿਦਵਾਨ ਗਿਆਨੀ ਗੁਰਮੇਜ ਸਿੰਘ ਜੀ ਬੀਏ, ਜਿਨ੍ਹਾਂ ਦਾ ਢਾਡੀ ਜਥਾ ਅਕਸਰ ਤੁਸੀਂ ਸਰਵਣ ਕਰਦੇ ਹੋ, ਜਿਨ੍ਹਾਂ ਦੀ ਇਤਿਹਾਸ ਤੇ ਬੜੀ ਵੱਡੀ ਪਕੜ ਹੈ ਔਰ ਗੁਰਬਾਣੀ ਦੇ ਆਧਾਰ ਤੇ ਗੁਰਮਤਿ ਦੀ ਗੱਲ ਕੀਤੀ ਜਾਂਦੀ ਹੈ। ਬਹੁਤ ਸਾਰੇ ਵਿਦਵਾਨ ਢਾਡੀ ਵੀ ਤੁਸੀਂ ਸਰਵਣ ਕਰਦੇ ਹੋ। ਅਕਸਰ ਗਿਆਨੀ ਸਿੰਘ ਸਾਹਿਬ ਗਿਆਨੀ ਮਾਨ ਸਿੰਘ ਜੀ ਉਹਨਾਂ ਨੂੰ ਵੀ ਸਰਵਣ ਕੀਤਾ। ਸਾਧ ਸੰਗਤ, ਐਵੇਂ ਛੋਟੀਆਂ ਝੂਠੀਆਂ ਕਹਾਣੀਆਂ ਨਹੀਂ, ਜਿੰਨੀ ਵੀ ਗੱਲ ਕਰਕੇ ਗਏ ਸਿੰਘ ਸਾਹਿਬ ਹੋਣੀ ਬਿਲਕੁਲ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਦੇ ਆਧਾਰ ਤੇ ਕਰਕੇ ਗਏ ਨੇ। ਇਸੇ ਤਰ੍ਹਾਂ ਸਾਡੇ ਸਤਿਕਾਰਯੋਗ ਗਿਆਨੀ ਗੁਰਮੇਜ ਸਿੰਘ ਜੀ ਬੀਏ ਵੀ ਗੁਰਬਾਣੀ ਦੇ ਆਸੇ ਮੁਤਾਬਕ ਇਤਿਹਾਸ ਦਾ ਪੱਖ ਆਪ ਜੀ ਦੇ ਨਾਲ।